ये तो आ, मैं तो बतौर ड्यूटी मजिस्ट्रेट आया हूँ, कोई लॉ एंड ऑर्डर की प्रॉब्लम ना आ जाए, लेकिन जो जो ये बिल्डिंग बनी हुई है, ये दस मरला का नाजायज कब्जा है, इसका कब्जा लीजिएगा।
कौन सी जगह सर, कौन सा पिंड है?
ये शेर खां पिंड है, गांव है, ये पंचायत की प्रॉपर्टी है और जो ओनर है उसको पांच मरले की अलॉटमेंट है, लेकिन उसने कब्जा पंद्रह मरले पे किया हुआ है। दस मरले एक्स्ट्रा उसने लगाया हुआ है। उसको डिमोलिश करके आज अपने पोजीशन में लेंगे, बी डी ओ ऑफिस का पोजीशन लेंगे।
क्या नाम है सर आपका?
मेरा नाम हरमिंदर सिंह, तहसीलदार फिरोजपुर।
ਕਬਜ਼ਾ ਛੁਡਾਉਣ ਆਏ ਨੇ, ਕੀ ਮਾਮਲਾ ਸੀਗਾ ਜੀ ਪੂਰਾ ਔਰ ਕਿ ਕਿਹੜੀ ਜਗ੍ਹਾ ਤੇ ਹੋਇਆ ਸੀ?
ਸਰ, ਇਹ ਦੋ ਮਹੀਨੇ ਪਹਿਲਾਂ ਬੀਡੀਓ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦਾ ਸੀ ਸਾਡੇ ਦਫ਼ਤਰ ਦੇ ਵੀ ਇੱਥੇ ਪਾਸ ਕਿਸੇ ਨੇ ਪੰਦਰਾਂ ਮਰਲੇ ਦੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਕਰਨੈਲ ਸਿੰਘ ਨੇ। ਅਸੀਂ ਇਹਨੂੰ ਦੋ ਹਜ਼ਾਰ ਸੋਲਾਂ ਦੇ ਵਿੱਚ ਪੰਜ ਮਰਲੇ ਅਲੋਟਮੈਂਟ ਕੀਤੀ ਸੀ। ਉਸ ਤੋਂ ਬਾਅਦ ਅਸੀਂ ਇਹਨੂੰ ਜਦੋਂ ਸਾਡੇ ਧਿਆਨ ਦੇ ਵਿੱਚ ਆਇਆ ਬੀਡੀਓ ਸਾਹਿਬ ਦੇ, ਬੀਡੀਓ ਸਾਹਿਬ ਨੇ ਤਿੰਨ ਨੋਟਿਸ ਇਹਨਾਂ ਨੂੰ ਜਾਰੀ ਕੀਤੇ ਪੰਦਰਾਂ ਪੰਦਰਾਂ ਦਿਨ ਦੇ। ਇਹਨਾਂ ਨੇ ਤਿੰਨਾਂ ਨੋਟਿਸਾਂ ਦਾ ਕੋਈ ਜਵਾਬ ਨਹੀਂ ਦਿੱਤਾ। ਉਸ ਤੋਂ ਬਾਅਦ ਅਸੀਂ ਪੁਲਿਸ ਸਹਾਇਤਾ ਲੈ ਕੇ ਅੱਜ ਇਹ ਕਬਜ਼ਾ ਛੁਡਾਉਣ ਆਏ ਹਾਂ ਜੀ। ਪੰਜ ਮਰਲੇ ਜਿਹੜੇ ਇਹਨੂੰ ਅਲੋਟਮੈਂਟ ਕੀਤੇ ਹੋਏ ਆ, ਉਹ ਛੱਡ ਕੇ ਬਾਕੀ ਦਸ ਮਰਲੇ ਤੇ ਅਸੀਂ ਆਪਦਾ ਕਬਜ਼ਾ ਗ੍ਰਾਮ ਪੰਚਾਇਤ ਦੇ ਹੈਂਡਓਵਰ ਕਰਾਂਗੇ।
ਇਹ ਸਰ ਨਸ਼ਾ ਤਸਕਰ ਦਾ ਘਾਟਾ ਆ ਜਾ ਰਿਹਾ ਹੈ।
ਤੇ ਕਬਜ਼ਾ ਵੀ ਛੁਡਾਇਆ ਜਾ ਰਿਹਾ ਜੀ, ਹੈ ਨਸ਼ਾ ਤਸਕਰੀ ਹੈ ਜੀ।
ਇੱਕ ਦੀ ਪੁਸ਼ਟੀ ਕਰੋ ਨਾ, ਨਸ਼ਾ ਤਸਕਰ ਦਾ ਘਾਟਾ ਆਇਆ ਜਾ ਰਿਹਾ ਹੈ ਜਾਂ ਇਹ ਪੰਚਾਇਤੀ ਦਸ ਮਰਲੇ ਦਾ?
ਅਸੀਂ ਅਸੀਂ ਤਾਂ ਪੰਚਾਇਤੀ ਦਸ ਮਰਲੇ ਤੇ ਕਬਜ਼ਾ ਲੈ ਰਹੇ ਹਾਂ ਜੀ।
ਕਬਜ਼ਾ ਲੈਣਾ ਹੈ ਪੰਚਾਇਤੀ ਦਾ ਨਸ਼ਾ ਤਸਕਰ ਦਾ।
ਹਾਂਜੀ ਸਰ। ਜੀ ਸਰ। ਜੀ ਸਰ, ਇਹ ਤਾਂ ਪੁਲਿਸ ਨੂੰ ਪਤਾ ਜੀ, ਅਸੀਂ ਤਾਂ ਆਪਦਾ ਜਿਹੜਾ ਕਬਜ਼ਾ ਲੈਣ ਆਏ ਹਾਂ ਜੀ, ਕਰਨੈਲ ਸਿੰਘ ਪੁੱਤਰ ਸੂਬਾ ਸਿੰਘ ਤੋਂ ਕਬਜ਼ਾ ਕੀਤਾ ਹੋਇਆ।
ਨਸ਼ਾ ਤਸਕਰ ਦਾ ਜੀ?
ਨਜਾਇਜ਼ ਕਬਜ਼ਾ ਛੁਡਾਉਣ ਲੱਗੇ ਇਹਦੇ ਬਾਰੇ ਸਰ ਕੀ ਕਹਿਣਾ ਹੈ ਤੁਹਾਡਾ?
ਇਹਦੇ ਬਾਰੇ ਇਹੋ ਹੀ ਆ ਵੀ ਇਹਨਾਂ ਨੂੰ ਪੰਜ ਮਰਲੇ ਦਾ ਪਲਾਟ ਦਿੱਤਾ ਸੀ ਜਿਹੜਾ ਕਿ ਇਹਨਾਂ ਹੈਂ?
ਕਦੋਂ ਦਿੱਤਾ ਜੀ ਸਰ? ਕਦੋਂ ਦਿੱਤਾ ਜੀ, ਕਿਹੜੇ ਸੰਦੇ?
ਇਹ ਅੱਠ ਗਿਆਰਾਂ ਦੋ ਹਜ਼ਾਰ ਸੋਲਾਂ।
ਅੱਛਾ ਜੀ।
ਹਾਂਜੀ, ਇਹਨਾਂ ਦਸ ਪੰਜ ਤੋਂ ਪੰਦਰਾਂ ਮਰਲੇ ਦੇ ਕਬਜ਼ਾ ਕੀਤਾ ਹੋਇਆ। ਉਹ
ਸਰ, ਕਿੱਦਾਂ ਦੀ ਕਾਰਵਾਈ ਹੋਏਗੀ?
ਹੁਣ ਇਹੋ ਹੀ ਅਸੀਂ ਪੰਜ ਮਰਲੇ ਰਹਿਣ ਦੇਣਾ, ਬਾਕੀ ਸਾਰਾ ਛਡਾਉਣਾ।
ਔਰ ਕੀ ਨਾਂ ਹੈ ਜੀ?
ਹਾਂਜੀ।
ਤੁਹਾਡਾ ਕੀ ਨਾਂ ਸਰ?
ਲਖਬੀਰ ਸਿੰਘ ਬੁੱਟਰ।
ਸਰ, ਇਹ ਜਿਹੜਾ ਦਸ ਮਰਲੇ ਤੇ ਕਬਜ਼ਾ ਹੋਇਆ ਸੀਗਾ, ਉਹ ਤੁਹਾਨੂੰ ਸਰ ਕਦੋਂ ਪਤਾ ਲੱਗਿਆ ਜੀ?
ਹਾਂਜੀ।
ਜਿਹੜਾ ਦਸ ਮਰਲੇ ਤੇ ਕਬਜ਼ਾ ਹੋਇਆ, ਤੁਹਾਨੂੰ ਕਦੋਂ ਪਤਾ ਲੱਗਿਆ ਜੀ?
ਦੋ ਮਹੀਨੇ ਪਹਿਲਾਂ।
ਦੋ ਮਹੀਨੇ ਪਹਿਲਾਂ।
ਤੇ ਉਸ ਤੋਂ ਬਾਅਦ ਤੁਸੀਂ ਕੀ ਕਾਰਵਾਈ ਕੀਤੀ ਜੀ?
ਪੰਦਰਾਂ ਪੰਦਰਾਂ ਦਿਨ ਦੇ ਤਿੰਨ ਨੋਟਿਸ ਜਾਰੀ।
ਉਸ ਤੋਂ ਬਾਅਦ ਇਹਨਾਂ ਨੋਟਿਸ ਦਿੱਤੇ।
ਨੋਟਿਸ ਦੇ ਇਹਨਾਂ ਨੇ ਕੋਈ ਕੀ ਕਾਰਵਾਈ ਕੀਤੀ ਜੀ?
ਇਹਨਾਂ ਕੋਈ ਨਹੀਂ।
ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਜੀ।
ਅੱਜ ਉਸੇ ਅਹ, ਸੰਬੰਧ ਦੇ ਵਿੱਚ ਧੰਨ
ਹਾਂਜੀ ਹਾਂਜੀ ਉਸੇ।
ਕੀ ਨਾਂ ਜਿਨ੍ਹਾਂ ਨੇ ਕਬਜ਼ਾ ਕੀਤਾ ਜੀ?
ਇਹਨਾਂ ਦਾ ਨਾਂ ਕਰਨੈਲ ਸਿੰਘ ਸਨ of ਸੂਬਾ ਸਿੰਘ।
ਕਬਜ਼ਾ ਲੈ ਸਕਦੇ ਹੈਗੇ ਆ, ਕਬਜ਼ਾ ਲੈ ਡਿਮੋਲਿਸ਼ ਨਹੀਂ ਕਰ ਸਕਦੇ ਐਜ਼ ਪਰ ਲਾਅ।
ਜੀ ਜੀ ਜੀ
ਕਬਜ਼ਾ ਲੈਣਾ ਹੈਗਾ ਲੈ ਲੈਣਾ, ਅਸੀਂ ਅਪੀਲ ਪਾ ਦਾਂਗੇ ਪੰਤਾਲੀ ਦਿਨ ਦੇ ਅੰਦਰ, ਪੰਤਾਲੀ ਦਿਨ ਦਾ।
ਜੀ। ਕਿੰਨੇ ਦਿਨ ਦਾ ਪੀਰੀਅਡ ਹੁੰਦਾ ਇਹਦੇ ਵਿੱਚ? ਪੰਤਾਲੀ। ਪੰਤਾਲੀ ਦਿਨ ਮਤਲਬ ਇਹਨਾਂ ਨੂੰ ਅਪੀਲ ਪਾਉਣ ਦਾ।
ਬਿਲਕੁਲ ਬਿਲਕੁਲ
ਇਹ ਅੱਜ ਸਿਰਫ ਜਿਹੜਾ ਕਬਜ਼ਾ ਲੈ ਸਕਦੇ ਜੀ?
ਬਿਲਕੁਲ, ਜੇ ਲੈਣਾ ਚਾਹੇ। ਵੈਸੇ ਤਾਂ ਅ, ਸਾ- ਅ, ਸਾਨੂੰ ਕੋਈ ਨੋਟਿਸ ਨਹੀਂ ਮਿਲਿਆ। ਜੇ ਨੋ ਇਹ ਕਹਿ ਰਹੇ ਕਿ ਨੋਟਿਸ ਦਿੱਤਾ ਹੈਗਾ ਪਰ ਕਿ- ਕੋਈ ਲੈਣ ਵਾਲਾ ਨਹੀਂ ਸੀਗਾ। ਜੇ ਨੋਟਿਸ ਦਿੱਤਾ ਹੈਗਾ ਤੇ ਸਾਨੂੰ ਕੁਝ ਕਹਿਣ ਦਾ ਮੌਕਾ ਤਾਂ ਮਿਲਣਾ ਚਾਹੀਦਾ ਹੈਗਾ। ਉਹ ਪੰਤਾਲੀ ਦਿਨ ਅਪੀਲ ਦਾ ਟਾਈਮ ਹੈਗਾ, ਅਸੀਂ ਅਪੀਲ ਪਾਵਾਂਗੇ। ਜੇ ਲੈਣਾ ਕਬਜ਼ਾ ਲੈ ਲੈਣਾ ਅੱਜ।
ਮਹਿਕਮੇ ਕੋਲ ਕਾਹਦੇ ਆਰਡਰ ਨੇ?
ਮਹਿਕਮੇ ਕੋਲ ਆਰਡਰ
ਮਹਿਕਮੇ ਕੋਲੇ
ਇਹ ਤਾਂ ਮਹਿਕਮੇ ਵਾਲੇ ਦੱਸਣਗੇ ਨਾ ਕਾਹਦੇ ਆਰਡਰ ਕਾਹਦੇ ਆਰਡਰ ਹੈ ਜੀ ਤੁਹਾਡੇ ਕੋਲ?
ਮੈਂ।
ਮਹਿਕਮੇ ਕੋਲੇ ਦਾ।
ਕਾਰਵਾਈ ਕੀਤੀ ਜਾ ਰਹੀ ਤੇ ਕਿੱਥੇ ਕਾਰਵਾਈ ਸਰ ਹੋ ਰਹੀ ਹੈ ਸਰ?
ਇਹਦੀ ਇੱਥੇ ਅ, ਸ਼ੇਰ ਖਾਂ ਪਿੰਡ ਦੇ ਵਿੱਚ ਜੀ ਸਾਡੇ ਤੋਂ ਉਹਨਾਂ ਨੇ ਪੁਲਿਸ ਹੈਲਪ ਮੰਗੀ ਹੈ, ਜਿਹੜੀ ਰੈਵਨਿਊ ਅਥਾਰਟੀਜ਼ ਵੱਲੋਂ ਜਿਹੜੀ ਇੱਕ ਅ, ਇਹਨਾਂ ਦੀ ਸਰਕਾਰੀ ਜਗ੍ਹਾ ਤੇ ਜਿੱਥੇ ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ। ਤੇ ਇੱਥੇ ਇਹ ਆ ਸਾਹਮਣੇ ਆਉਂਦਾ ਵੀ ਇਹ ਬੰਦੇ ਪਹਿਲਾਂ ਵੀ ਡਰੱਗਸ ਦੇ ਵਿੱਚ ਵੇਚਣ ਦੇ ਵਿੱਚ ਸ਼ਾਮਲ ਹੈ। ਇਹਦੇ ਵਿੱਚ ਸੁਖਦੇਵ ਸਿੰਘ ਅਲੀਅਸ ਸੁੱਖਾ ਤੇ ਗੁਰਮੁਖ ਸਿੰਘ ਅਲੀਅਸ ਈਲੂ, ਤੇ ਇਹ ਬਹੁਤ ਪਪੂਲਰ ਹੈ ਜੀ ਏਰੀਆ ਦੇ ਵਿੱਚ ਵੀ ਇਹਨਾਂ ਨੇ ਡਰੱਗਸ ਤੋਂ ਲੈ ਕੇ ਇਲੀਗਲ ਪ੍ਰਾਪਰਟੀਆਂ ਬਣਾਈਆਂ। ਆਹ ਜਿਹੜੀ ਏਡੀ ਇਮਾਰਤ ਵੀ ਖੜੀ ਕੀਤੀ ਇਹਨੇ ਮਹਿਲਨੁਮਾ, ਐਡੀ ਮੇਰੇ ਖਿਆਲ ਕਰੋੜ ਰੁਪਏ ਦੀ ਕੰਸਟਰਕਸ਼ਨ ਹੋਊਗੀ ਈਜ਼ੀਲੀ। ਤੇ ਇਹ ਇਹਨਾਂ ਨੇ ਨਜਾਇਜ਼ ਪ੍ਰਾਪਰਟੀ ਤੇ ਪੰਚਾਇਤੀ ਜਗ੍ਹਾ ਤੇ, ਪੰਚਾਇਤੀ ਜਗ੍ਹਾ ਜੀ ਉਸ ਤੇ ਇਹਨਾਂ ਨੇ ਇਸ ਤੇ ਅਹ, ਨਜਾਇਜ਼ ਕਬਜ਼ਾ ਕਰਕੇ ਉਹਦੇ ਉੱਪਰ ਆਹ ਜਿਹੜੀ ਆਪਣੇ ਡਰੱਗਸ ਤੋਂ ਕਮਾਈ ਹੋਈ ਜਿਹੜੀ ਜਿਹੜੀ ਕੀਤੀ ਕਮਾਈ ਦੀ ਇਹਨਾਂ ਨੇ ਆਹ ਇਮਾਰਤ ਉਸਾਰੀ ਕੀਤੀ ਹੋਈ ਹੈ। ਤੇ ਜੋ ਇਹਨਾਂ ਨੇ ਬੀਡੀਪੀਓ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਪੁਲਿਸ ਹੈਲਪ ਮੰਗੀ ਗਈ ਸੀ ਵੀ ਇਹਨਾਂ ਦਾ ਜਿਹੜਾ ਇਹ ਨਜਾਇਜ਼ ਉਸਾਰੀ ਆ, ਨਜਾਇਜ਼ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ, ਉਸ ਉਹਦੀ ਡਿਮੋਲੀਸ਼ਨ ਦੇ ਸੰ- ਸੰਬੰਧ ਦੇ ਵਿੱਚ ਤਾਂ ਅਸੀਂ ਇਹਨਾਂ ਨੂੰ ਜਿਹੜੀ ਇਹ ਸਹਾਇਤਾ ਪ੍ਰੋਵਾਈਡ ਕਰ ਰਹੇ
ਸਰ, ਪੀਲਾ ਪੰਜਾ ਦੇ ਉੱਤੇ ਚੱਲੇਗਾ ਸਰ?
ਹਾਂ। ਬਿਲਕੁਲ ਬਿਲਕੁਲ ਜੀ, ਬਿਲਕੁਲ। ਜਿਹੜੀ ਇਹਨਾਂ ਦੇ ਇਹਨਾਂ ਦੀ ਇਹ ਡਰੱਗਸ ਤੋਂ ਨਜਾਇਜ਼ ਕਮਾਈ ਬਣਾਈ ਹੋਈ ਹੈ ਤੇ ਸਰਕਾਰੀ ਥਾਂ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ, ਉਸ ਸੰਬੰਧੀ ਦਾ ਕਾਰਵਾਈ ਸਾਰੀ ਇਹਨਾਂ ਨੂੰ ਮੌਕਾ ਦਿੱਤਾ ਗਿਆ ਇਹਨਾਂ ਵੱਲੋਂ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ।
ਸਰ, ਪਰ- ਪਰਿਵਾਰ
ਬੀਡੀਪੀਓ ਸਾਹਿਬ ਵੀ ਇੱਥੇ ਹੀ ਹੈ, ਇਹਨਾਂ ਨੂੰ ਸਾਰਾ ਮੌਕਾ ਦਿੱਤਾ ਗਿਆ, ਦੱਸਿਆ ਗਿਆ ਇਹ ਸਾਰੀ ਇਲੀਗਲ ਇਹਨਾਂ ਦੀ ਜਗ੍ਹਾ ਤੇ ਸਾਰੀ ਹੈ।
ਤੇ ਸਰ ਦੋਨਾਂ ਭਰਾਵਾਂ ਦੋਨਾਂ ਭਰਾਵਾਂ ਦੇ ਸਰ ਕਿੰਨੇ ਕੁ ਪਰਚੇ ਹੋਣਗੇ ਟੋਟਲ?
ਇੰਨੀ ਇਕੱਠੀ ਇਹਨਾਂ ਦੋਨਾਂ ਤੇ ਜੀ ਇੱਕ ਤੇ ਅੱਠ ਪਰਚੇ ਆ, ਸੁਖਦੇਵ ਸਿੰਘ ਤੇ ਗੁਰਮੁਖ ਸਿੰਘ ਤੇ।